ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਕਹਾਣੀ ਹੈ ਖੁਸ਼ੀਆਂ ਦੀ ਲਗਾਮ। ਮੱਧ ਏਸ਼ੀਆ ਵੱਲੋਂ ਕੁਝ ਘੋੜਸਵਾਰ ਆਏ। ਉਹਨਾਂ ਨੇ ਦਿੱਲੀ 'ਤੇ ਕਬਜ਼ਾ ਕਰ ਲਿਆ। ਉਹ ਹੁਣ ਜਲੂਸ ਕੱਢਣਾ ਚਾਹੁੰਦੇ ਸਨ। ਉਹਨਾਂ ਨੇ ਆਪਣੇ ਰਾਜੇ ਲਈ ਹਾਥੀ ਸਜਾਇਆ ਤੇ ਰਾਜੇ ਨੂੰ ਹਾਥੀ 'ਤੇ ਬਿਠਾਇਆ। ਤਾਂ ਰਾਜੇ ਨੇ ਕਿਹਾ, ਹਾਥੀ ਦੀ ਲਗਾਮ ਮੇਰੇ ਹੱਥ ਵਿੱਚ ਦਿਓ। ਸਿਪਾਹੀਆਂ ਨੇ ਦੱਸਿਆ ਕਿ ਇਸ ਦੀ ਲਗਾਮ ਨਹੀਂ ਹੁੰਦੀ, ਇਸ ਨੂੰ ਇੱਕ ਮਹਾਤਮ ਕਾਬੂ ਕਰਦਾ ਹੈ। ਰਾਜਾ ਉਸੇ ਵੇਲੇ ਹਾਥੀ ਤੋਂ ਥੱਲੇ ਉਤਰ ਗਿਆ ਤੇ ਆਪਣਾ ਘੋੜਾ ਮੰਗਵਾਇਆ। ਰਾਜੇ ਨੇ ਕਿਹਾ, ਉਹ ਅਜਿਹੀ ਸਵਾਰੀ ਨਹੀਂ ਕਰਦਾ ਜਿਸ ਦੀ ਲਗਾਮ ਦੂਸਰੇ ਦੇ ਹੱਥ ਵਿੱਚ ਹੋਵੇ। ਇਸੇ ਤਰ੍ਹਾਂ ਸਾਨੂੰ ਆਤਮ ਨਿਰੀਖਣ ਕਰਨ ਦੀ ਲੋੜ ਹੈ ਕਿ ਸਾਡੀ ਵਾਗਡੋਰ, ਖੁਸ਼ੀ ਦੀ ਭਾਵਨਾਵਾਂ ਦੀ ਡੋਰ ਸਾਡੇ ਹੱਥ ਵਿੱਚ ਹੈ ਜਾਂ ਕਿਸੇ ਹੋਰ ਦੇ ਹੱਥ ਵਿੱਚ। ਅਸੀਂ ਸਾਰੇ ਇਹੋ ਸੋਚਦੇ ਹਾਂ ਕਿ ਸਾਡੀਆਂ ਖੁਸ਼ੀਆਂ ਦੀ ਵਾਗਡੋਰ ਸਾਡੇ ਹੱਥ ਵਿੱਚ ਹੈ, ਪਰ ਹਕੀਕਤ ਸੱਚਾਈ ਇਹ ਨਹੀਂ ਹੈ, ਇਹ ਹੋਰ ਹੈ। ਜਿਸ ਦੇ ਹੱਥ ਵਿੱਚ ਸਾਡੀਆਂ ਖੁਸ਼ੀਆਂ ਦੀ ਵਾਗਡੋਰ ਹੋ ਸਕਦੀ ਹੈ, ਉਹ ਪਰਮਾਤਮਾ ਵੀ ਹੋ ਸਕਦਾ ਹੈ, ਕੁਦਰਤ ਵੀ ਹੋ ਸਕਦੀ ਹੈ ਅਤੇ ਸਾਡੇ ਲੇਖ ਵੀ ਹੋ ਸਕਦੇ ਹਨ ਅਤੇ ਸਾਡੇ ਵੱਡੇ ਵਡੇਰੇ ਵੀ ਹੋ ਸਕਦੇ ਹਨ। ਧੰਨਵਾਦ। ਅਬ ਸਬਸਕ੍ਰਾਈਬ ਜ਼ਰੂਰ ਕਰਨਾ।